ਦੁਨੀਆ ਪਤਾ ਨਹੀਂ ਕਿੱਧਰ ਨੂੰ ਤੁਰ ਪਈ ਆ। ਆਹ ਸਫਾਈ ਕਰਮਚਾਰੀ ਇੱਕ ਫੋਟੋ ਲੈ ਕੇ ਆਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੀ ਅਤੇ ਕਿਹਾ ਵੀ ਮੈਨੂੰ ਕਿਸੇ ਸਿੱਖ ਦੁਕਾਨਦਾਰ ਨੇ ਦਿੱਤੀ ਆ ਵੀ ਜਾ ਕੇ ਜਲ ਪ੍ਰਵਾਹ ਕਰਦੀ। ਆਹ ਦੇਖੋ ਕਿੰਨਾ ਕੂੜਾ ਕਚਰਾ ਇਹਨੇ ਆਪਣੀ ਰੇਹੜੀ ਦੇ ਉੱਤੇ ਰੱਖਿਆ ਹੋਇਆ ਤੇ ਨਾਲ ਹੀ ਫੋਟੋ ਰੱਖੀ ਹੋਈ ਆ ਮਹਾਰਾਜ ਦੀ। ਤੇ ਫਿਰ ਸਿੰਘਾਂ ਨੇ ਇਸ ਨੂੰ ਫੜਿਆ ਤੇ ਫਿਰ ਕਿਹਾ ਵੀ ਜਾ ਕੇ ਅੰਦਰ ਰੱਖ ਕੇ ਆ ਇਸ ਤਸਵੀਰ ਨੂੰ, ਅਤੇ ਜਿਹਨੇ ਇਹ ਕਰਤੂਤ ਕੀਤੀ ਆ, ਜਿਹਨੇ ਤੈਨੂੰ ਇਹ ਤਸਵੀਰ ਦਿੱਤੀ ਆ, ਹੁਣ ਉਹਦੇ ਕੋਲ ਸਾਨੂੰ ਲੈ ਕੇ ਚੱਲ। ਪਤਾ ਨਹੀਂ ਜਨਤਾ ਕਿੱਧਰ ਨੂੰ ਤੁਰ ਪਈ ਆ। ਜੇ ਤਸਵੀਰਾਂ ਨਹੀਂ ਸਾਂਭੀਆਂ ਜਾਂਦੀਆਂ ਤਾਂ ਘਰੇ ਵੀ ਲੈ ਕੇ ਨਾ ਆਇਆ ਕਰੋ। ਧੰਨਵਾਦ।
ਉਹਨੂੰ ਵੀ ਲਿਆਇਓ ਨਾਲ। ਉਹ ਗੁਰੂ ਦੇ ਕੂੜੇ 'ਚ ਫੋਟੋ ਲਾ ਰੱਖੀ ਆ, ਦੇਖ।
ਫੋਟੋ ਲਾਈ ਵੀ ਗੁਰਦੁਆਰੇ। ਇਹਦੀ ਕੀ ਗਲਤੀ ਆ? ਉਹ ਤਾਂ ਕਹਿ ਰਿਹਾ ਸ਼ਿ- ਉਹ ਕਹਿੰਦਾ ਉਹ ਕਹਿੰਦਾ ਸ਼ਿਵ ਜੀ ਦੀ ਫੋਟੋ ਆ ਕਹਿੰਦਾ।
ਕਿੰਨੇ ਦਿੱਤੀ, ਕਿੰਨੇ ਆ ਤੈਨੂੰ? ਇਹ ਤਾਂ ਕਹਿੰਦਾ ਸ਼ਿਵ ਜੀ, ਇਹਨੂੰ ਕੀ ਪਤਾ। ਦੇਖ, ਆਹ ਫੋਟੋ
ਇੱਥੇ ਲਾਈ ਹੋਈ ਸੀ, ਉਹ ਰੱਖ ਲਈ, ਅੰਦਰ ਰੱਖਤੀ ਫੋਟੋ। ਯਾਰ, ਤੁਸੀਂ ਜੇ ਨਹੀਂ ਮਹਾਰਾਜ ਦੀ ਇੱਜ਼ਤ ਕਰ ਸਕਦੇ, ਨਾ ਬੇਅਦਬੀ ਕਰੋ, ਨਾ ਕਰੋ, ਨਾ ਲਿਆਓ ਐਡੀ ਐਡੀਆਂ ਫੋਟੋਆਂ। ਜੇ ਤੁਸੀਂ ਘਰੇ ਨਹੀਂ ਰੱਖ ਸਕਦੇ, ਤੁਸੀਂ ਇੱਜ਼ਤ ਨਹੀਂ ਕਰ ਸਕਦੇ ਨਾ, ਤਾਂ ਨਾ ਤੁਸੀਂ ਉਹ ਕਰੋ, ਬੇਅਦਬੀ ਨਾ ਕਰੋ। ਇਹ ਦੇਖੋ।
ਸੋ ਇੱਦਾਂ ਬੇਅਦਬੀ ਨਹੀਂ ਕਰਨੀ ਚਾਹੀਦੀ ਆ ਮਹਾਰਾਜ ਦੀ ਫੋਟੋ ਦੀ। ਬਾਕੀ ਉਹ ਦੁਕਾਨਦਾਰ ਦੀ ਵੀ ਗਲਤੀ ਆ ਜਿਹਨੇ ਇਹਨੂੰ ਫੋਟੋ ਫੜਾਈ ਵੀ ਕਿਹਾ ਵੀ ਜਲ ਪ੍ਰਵਾਹ ਕਰਦੀ। ਬਾਕੀ ਇਹਦਾ ਤੁਸੀਂ ਦੇਖ ਹੀ ਲਿਆ ਹੈ ਕਿੰਨਾ ਰੇਹੜੀ ਲਿਬੜੀ ਹੋਈ ਆ ਕੂੜੇ ਕਚਰੇ ਦੇ ਵਿੱਚ, ਫੋਟੋ ਸਾਈਡ ਦੇ ਵਿੱਚ ਰੱਖੀ ਹੋਈ ਆ ਇਹਨੇ। ਤਾਂ ਇੱਥੋਂ ਦੋਸਤੋ ਤੁਸੀਂ ਵੀ ਜਾਗਰੂਕ ਬਣਿਆ ਕਰੋ, ਜੇਕਰ ਤੁਹਾਡੇ ਨੇੜੇ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਤਾਂ ਆਵਾਜ਼ ਚੁੱਕਿਆ ਕਰੋ, ਚੁੱਪ ਨਾ ਬੈਠਿਆ ਕਰੋ। ਇਹਨਾਂ ਵੀਰਾਂ ਨੂੰ ਸ਼ਾਬਾਸ਼ੀ ਆ ਜੋ ਇਹਨਾਂ ਨੇ ਵੀਡੀਓ ਬਣਾਈ ਅਤੇ ਉੱਥੇ ਜਿਸ ਦੁਕਾਨ ਵਾਲੇ ਨੇ ਦਿੱਤੀ ਆ ਫੋਟੋ ਤਾਂ ਉਹਦੇ ਕੋਲ ਗਏ।